ਜੀ, ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਆ ਗਏ ਤੁਹਾਡੇ ਵਾਸਤੇ ਫੇਰ। ਅੱਜ ਦਾ ਸਟੱਫ ਆਪਾਂ ਲੈ ਕੇ ਆਏ ਆ ਮਸਲੀਨ ਦੁਪੱਟੇ ਦੇ ਨਾਲ। ਜਿਹੜਾ ਸਟੱਫ ਦੇਵਾਂਗੇ ਅੱਜ ਦਾ ਤੁਹਾਨੂੰ ਪਿਓਰ cotton ਦਾ ਸਟੱਫ ਦੇਵਾਂਗੇ, 100% cotton ਤੇ ਆਲ ਓਵਰ ਦਾ ਸਟੱਫ ਹੋਊਗਾ ਸਾਰਾ, ਤੇ ਦੁਪੱਟਾ ਦੇਵਾਂਗੇ ਨਾਲ ਮਸਲੀਨ ਦਾ। ਜਿਹੜਾ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਸੋਹਣਾ, 2.5 ਮੀਟਰ ਦਾ ਸਾਈਜ਼ ਦੁਪੱਟੇ ਦਾ ਦੇਵਾਂਗੇ ਖੁੱਲੇ ਸਾਈਜ਼ ਦੇ ਨਾਲ। ਤੇ ਇਹ ਵੀ ਆਪਣਾ ਸੂਟ ਆਫਰ ਪ੍ਰਾਈਸ ਦੇ ਉੱਤੇ ਹੈ, 1500 ਵਾਲਾ ਸੂਟ ਹੈ, ਆਪਾਂ ਸਿਰਫ ਤੁਹਾਨੂੰ ਦੇਣਾ 1000 ਦੇ ਵਿੱਚ। ਬਾਹਲਾ ਸੋਹਣਾ ਸਟੱਫ ਹੈ cotton ਦਾ, ਪਿਓਰ ਦੁਪੱਟਾ 2.5 ਮੀਟਰ ਦਾ, ਤੇ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਵੱਡਾ ਬੈਨੀਫਿਟ ਹੈ ਗੁਰੂ ਨਾਨਕ ਸਟੋਰ ਤੇ ਹੋਣ ਜਾ ਰਿਹਾ ਹੈ। ਆਹ ਲਓ ਜੀ, ਪਹਿਲਾ ਕਲਰ ਸਰਦਈ ਸੀ, ਦੂਸਰਾ ਕਲਰ ਆਪਣੇ ਕੋਲੇ ਆਇਆ ਹੈ ਬਲੈਕ, ਤੇ ਸਾਰਾ ਸਟੱਫ cotton ਦਾ ਆਲ ਓਵਰ ਦੇ ਵਿੱਚ, ਤੇ ਦੁਪੱਟਾ ਆਪਣੇ ਕੋਲੇ ਆਇਆ ਮਸਲੀਨ ਦਾ ਖੁੱਲੇ ਸਾਈਜ਼ ਦੇ ਨਾਲ। ਤੁਸੀਂ ਡਿਜ਼ਾਈਨ ਚੈੱਕ ਕਰੀ ਜਾਓ, ਡਿਜ਼ਾਈਨ ਬਹੁਤ ਹੀ ਸੋਹਣੇ ਹੈ, ਖੁੱਲੇ ਸਾਈਜ਼ ਦਾ ਦੁਪੱਟੇ ਦੇ ਨਾਲ ਹੈ, 2.25 ਮੀਟਰ ਦਾ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ। ਤੇ ਇਸੇ ਨੰਬਰ ਤੇ ਆਪਣੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਤੀਸਰਾ ਕਲਰ ਜਿਹੜਾ ਆਪਣੇ ਕੋਲੇ ਆਇਆ, ਇਹ ਰਾਣੀ ਕਲਰ ਦੇ ਵਿੱਚ ਆ ਗਿਆ। ਤੇ ਡਿਜ਼ਾਈਨ ਵੀ ਖੁੱਲੇ ਖੁੱਲੇ ਮਿਲਣਗੇ ਤੇ ਰੇਟ ਸਿਰਫ ਮਿਲੂਗਾ ਰੱਖੜੀ ਆਫਰ ਦੇ ਵਿੱਚ ਤੁਹਾਨੂੰ 1000 ਰੁਪਏ ਦਾ ਸੂਟ। ਤੇ ਅਗਲਾ ਆਪਾਂ ਲੱਡੂ ਪੀਲਾ ਕਲਰ ਦੇ ਰਹੇ ਹਾਂ, ਬਹੁਤ ਹੀ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਹੈ ਸੂਟ ਦੀ, ਬਹੁਤ ਹੀ ਸੋਹਣਾ ਫਲਾਵਰ ਹੈ, ਪਿਓਰ cotton ਦਾ ਸਟੱਫ ਹੈ ਤੇ ਦੁਪੱਟੇ ਦਾ ਸਾਈਜ਼ ਤੁਹਾਨੂੰ ਪੂਰਾ ਖੁੱਲਾ ਮਿਲੂਗਾ ਤੇ ਪਿਓਰ ਮਸਲੀਨ ਦਾ ਦੁਪੱਟਾ, ਸਿਰਫ ਰੇਂਜ ਮਿਲੂਗੀ 1000 ਰੁਪਿਆ। ਤੇ ਇਸੇ ਨੰਬਰ ਤੇ ਤੁਸੀਂ ਸਾਡੇ ਕੋਲ ਦਬਾ ਦਬ ਸੂਟ ਮੰਗਾ ਸਕਦੇ ਹੋ, ਕਿਉਂਕਿ ਸਾਡੇ ਕੋਲ ਲਿਮਟਿਡ ਸਟਾਕ ਹੁੰਦਾ, ਨਾਲ ਦੀ ਨਾਲ ਜਿਹੜਾ ਮਾਲ ਹੈ ਉਹ ਸੋਲਡ ਆਊਟ ਹੋ ਜਾਂਦਾ ਹੈ। ਆਹ ਲਓ ਜੀ, ਲਾਸਟ ਵਾਲਾ ਫਿਰੋਜ਼ੀ ਕਲਰ ਆ ਗਿਆ। ਦੁਪੱਟੇ ਦਾ ਸਾਈਜ਼ ਤੁਸੀਂ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ, ਡਿਜ਼ਾਈਨ ਵੀ ਬਹੁਤ ਪਿਆਰੇ ਨੇ ਤੇ ਸੂਟ ਆਪਾਂ ਸਿਰਫ ਤੁਹਾਨੂੰ 1000 ਰੁਪਏ ਦੇ ਵਿੱਚ ਦੇਣਾ। ਅਗਲਾ ਕਲਰ ਇਹਦਾ ਬਲੈਕ ਆ ਗਿਆ। ਦੋ ਡਿਜ਼ਾਈਨ ਆਪਣੇ ਕੋਲੇ ਆਏ ਆ, ਦੋਨੇ ਡਿਜ਼ਾਈਨ ਮੈਂ ਤੁਹਾਡੇ ਰੂਬਰੂ ਕਰਦੀ ਆ, ਦੋਨੇ ਡਿਜ਼ਾਈਨ ਬਹੁਤ ਅੱਛੇ ਆ। ਆਹ ਲਓ ਜੀ, ਦੁਪੱਟੇ ਦਾ ਡਿਜ਼ਾਈਨ ਫਲਾਵਰ, ਇਸ ਦੇ ਵਿੱਚ ਵੀ ਪੀਲੇ ਕਲਰ ਦਾ ਸੂਟ ਤੁਹਾਨੂੰ ਮਿਲੂਗਾ। ਆਹ ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਵੀ ਆਪਣੇ ਕੋਲੇ ਲੱਡੂ ਪੀਲਾ ਕਲਰ ਆਇਆ, ਬਹੁਤ ਹੀ ਪਿਆਰਾ ਸਟੱਫ ਹੈ ਪਿਓਰ cotton ਦੇ ਵਿੱਚ, ਖੁੱਲੇ ਸਾਈਜ਼ ਦੇ ਨਾਲ ਦੁਪੱਟੇ ਮਿਲਣਗੇ, ਸਿਰਫ ਰੇਂਜ ਰਹੂਗੀ 1000 ਰੁਪਿਆ। ਆਹ ਲਓ ਜੀ, ਸੂਟ ਚੈੱਕ ਕਰੀਏ, ਫਲਾਵਰ ਬਹੁਤ ਸੋਹਣੇ ਆਏ ਆ, ਦੁਪੱਟਾ ਖੁੱਲੇ ਸਾਈਜ਼ ਦਾ 2.5 ਮੀਟਰ ਦਾ, ਬਹੁਤ ਹੀ ਸੋਹਣੇ। ਵੀਡੀਓ ਲਾਈਕ ਸ਼ੇਅਰ ਕਰਨੀ ਤੇ ਕਮੈਂਟ ਕਰਨਾ, ਫਟਾਫਟ ਤੁਸੀਂ ਆਰਡਰ ਕਰਕੇ ਸੂਟ ਨੂੰ ਬਾਏ ਕਰ ਲੈਣਾ।